ਤਾਂ ਕਿਵੇਂ ਇਹ ਸਾਰਾ ਮਨ 'ਚ ਕਦੋਂ ਦਾ ਧਾਰਿਆ ਹੋਇਆ ਸੀ? ਕਿਉਂਕਿ ਅੱਜ ਕੱਲ੍ਹ ਤਾਂ ਜਿਵੇਂ ਬੱਚੇ ਬਾਹਰ ਨੂੰ ਜਾਂਦੇ ਆ ਵੀ ਆਈਲੈਟਸ ਕਰੋ ਪਲੱਸ 2 ਬਾਅਦ ਤੇ ਚੱਲੀਏ ਬਾਹਰ ਨੂੰ, ਤਾਂ ਉੱਥੇ ਕਿਤੇ ਨਾ ਕਿਤੇ ਮਨ 'ਚ ਕੀ ਸੀਗਾ ਵੀ ਮੈਂ ਇਸ ਪੋਜੀਸ਼ਨ 'ਚ ਜਾਣਾ, ਜਾਂ ਉਹ ਸਾਂਝਾ ਕਰੀਏ।
ਸਰ, ਮੈਂ 12ਵੀਂ ਕਲਾਸ 'ਚ ਮੈਨੂੰ ਨੈਸ਼ਨਲ ਡਿਫੈਂਸ ਅਕੈਡਮੀ ਬਾਰੇ ਪਤਾ ਲੱਗਿਆ ਸੀਗਾ ਕਿ ਜੋ ਆਪਣੇ ਟਰਾਈ ਸਰਵਿਸਿਜ਼ ਹੈਗੀਆਂ, ਨੇਵੀ, ਏਅਰ ਫੋਰਸ ਤੇ ਆਰਮੀ ਦੇ ਅਫਸਰ ਦੀ ਟ੍ਰੇਨਿੰਗ ਹੁੰਦੀ ਉੱਥੇ 3 ਸਾਲ ਦੀ, ਫਿਰ ਉਹ ਆਰਮੀ 'ਚ ਅਫਸਰ ਬਣਦੇ ਨੇ। ਬਟ ਉਹ ਪੇਪਰ ਮੈਥੋਂ ਕਲੀਅਰ ਨਹੀਂ ਹੋਇਆ। ਉਸ ਤੋਂ ਬਾਅਦ ਸਰ ਮੈਂ ਗ੍ਰੈਜੂਏਸ਼ਨ ਇੱਥੋਂ ਕੀਤੀ, ਬਟ ਮੇਰੇ ਦਿਮਾਗ 'ਚ ਕਿਤੇ ਨਾ ਕਿਤੇ ਸੀਗਾ ਕਿ ਬਣਨਾ ਹੈ ਤਾਂ ਸੈਂਟਰ ਗੌਰਮੈਂਟ ਦੇ ਵਿੱਚ ਗ੍ਰੇਡ ਜੌਬ ਹੀ ਲੈਣੀ ਆ।
ਰੋਜ਼ ਦੀ ਗੱਲ ਕਰੀਏ, ਕਿੰਨੇ ਘੰਟੇ ਰੋਜ਼ ਦੇ ਜਿਹੜੇ ਪੜ੍ਹਨੇ ਪੈਂਦੇ ਆ, ਮਤਲਬ ਜਾਂ ਕਹੀਏ ਕਿੰਨੀ ਕੁ ਤਿਆਰੀ ਕਰਨੀ ਪੈਂਦੀ ਸੀ ਰੋਜ਼?
ਸਰ, ਰੋਜ਼ ਦੇ ਸਰ ਕਹਿਣ ਨੂੰ ਤਾਂ ਲੋਕ ਸਰ ਬਹੁਤ ਕਹਿ ਦਿੰਦੇ ਆ, ਬਟ ਸਰ ਰੋਜ਼ ਦੇ ਮੇਰੇ ਹਿਸਾਬ ਨਾਲ 6 ਘੰਟੇ ਬਹੁਤ ਨੇ ਸਰ, ਕਿਉਂਕਿ ਸਰ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਵੀ ਹੁੰਦੀ ਆ, ਆਪਾਂ ਆਪਦੇ ਬਾਡੀ ਤੇ ਮਾਈਂਡ ਨੂੰ ਵੀ ਫਿੱਟ ਰੱਖਣਾ, ਤਾਂ ਉਹਦੇ ਵਾਸਤੇ ਵੀ ਆਪਾਂ ਨੂੰ ਟਾਈਮ ਦੇਣਾ ਚਾਹੀਦਾ। ਕੁਝ ਟਾਈਮ ਦੋਸਤਾਂ ਨਾਲ ਸਪੈਂਡ ਕਰੋ, ਫੈਮਿਲੀ ਨਾਲ ਸਪੈਂਡ ਕਰੋ, ਕਿਉਂ 8 ਤੋਂ ਲੈ ਕੇ 9 ਘੰਟੇ ਦੀ ਨੀਂਦ ਵੀ ਜ਼ਰੂਰੀ ਆ। ਆਪਣੇ ਤੋਂ ਬਾਕੀ ਜੋ ਦਿਨ ਦੇ ਕੰਮ ਹੈਗੇ ਆ, ਖਾਣਾ ਪੀਣਾ, ਆਪਣੀ ਸਿਹਤ ਦਾ ਧਿਆਨ ਰੱਖਣਾ, ਉਹ ਵੀ ਜ਼ਰੂਰੀ ਆ।
ਮਤਲਬ ਪੂਰਾ ਕਿਤਾਬੀ ਕੀੜਾ ਬਣਨਾ ਕੋਈ
ਨਹੀਂ ਸਰ, ਜਮਾਂ ਜ਼ਰੂਰੀ ਨਹੀਂ ਸਰ। ਬਸ 5 ਤੋਂ 6 ਘੰਟੇ ਬਸ ਜਿਹੜੇ ਤੁਸੀਂ ਲਾਓ, ਉਹ ਸਿਰਫ ਕਿਤਾਬ ਤੇ ਹੀ ਹੋਣ, ਐਵੇਂ ਨਹੀਂ ਕਿ ਵਿੱਚ ਆਪਾਂ ਫੋਨ ਚੱਕ ਰਹੇ ਹਾਂ ਜਾਂ ਹੋਰ ਕੰਮ ਕਰ ਰਹੇ ਹਾਂ। 5 ਤੋਂ ਘੰਟੇ ਡੈਡੀਕੇਟਿਡਲੀ ਜੇ ਆਪਾਂ ਪੜ੍ਹ ਰਹੇ ਹਾਂ, ਉਹ 12 ਘੰਟੇ ਦੇ ਬਰਾਬਰ ਹੀ ਆ ਜੇ ਆਪਾਂ ਵਿੱਚ ਹੋਰ ਕੰਮ ਕਰੀ ਜਾਂਦੇ ਹਾਂ ਤਾਂ।
ਤਾਂ ਮੁਸ਼ਕਲਾਂ ਕਿੰਨੀਆਂ ਕੁ ਪੈਰਿਸਦੀਪ ਇਸ ਸਫ਼ਰ ਦੇ ਵਿੱਚ ਆਈਆਂ? ਬੇਸ਼ੱਕ ਤੁਸੀਂ ਪਹਿਲੇ ਅਟੈਂਪਟ 'ਚ ਹੀ ਪਾਸ ਕੀਤਾ, ਤਾਂ ਕਿੰਨੀਆਂ ਕੁ ਮੁਸ਼ਕਲਾਂ ਸੀ ਤੇ ਕਿਹੜੀਆਂ-ਕਿਹੜੀਆਂ ਸੀ ਥੋੜ੍ਹੀਆਂ ਜੋ, ਕਿਉਂਕਿ ਪਤਾ ਲੱਗ ਜਾਂਦਾ।
ਸਰ, ਮੁਸ਼ਕਲਾਂ ਸਰ ਜੇ ਮੈਂ ਆਪਦੀ ਪਰਸਨਲੀ ਗੱਲ ਕਰਾਂ ਸਰ, ਤਾਂ ਸਰ ਮੈਂ ਇੱਕ ਪ੍ਰਿਵਿਲੇਜ ਫੈਮਿਲੀ ਚੋਂ ਹਾਂ। ਮੇਰੇ ਘਰਦਿਆਂ ਸਰ ਪੈਸੇ ਵੱਲੋਂ ਜਾਂ ਹੋਰ ਵੀ ਕਿਸੇ ਪੱਖੋਂ ਮੈਨੂੰ ਕੋਈ ਕਮੀ ਨਹੀਂ ਰਹਿਣ ਦਿੱਤੀ। ਸਰ, ਉਸ ਪੱਖੋਂ ਮੈਨੂੰ ਕੋਈ ਮੁਸ਼ਕਿਲ ਨਹੀਂ ਆਈ। ਤੇ ਸਭ ਤੋਂ ਵੱਡੀ ਮੁਸ਼ਕਿਲ ਆਪਣੇ ਪਿੰਡਾਂ ਵਾਲੇ ਸਟੂਡੈਂਟ ਵਾਸਤੇ ਉਹੀ ਹੁੰਦੀ ਆ ਕਿ ਉਹਨਾਂ ਨੂੰ ਜੇ ਕੋਈ ਰਿਸੋਰਸ ਚਾਹੀਦਾ, ਕਿਤਾਬ ਚਾਹੀਦੀ ਆ, ਉਹਦੇ ਵਾਸਤੇ ਪੈਸੇ ਚਾਹੀਦੇ ਆ। ਜੇ ਉਹਨਾਂ ਨੇ ਕਿਤੇ ਬੈਠ ਕੇ ਪੜ੍ਹਨਾ, ਕੋਈ ਲਾਇਬ੍ਰੇਰੀ ਦੀ ਫੀਸ ਦੇਣੀ ਆ, ਕਿਤੇ ਐਗਜ਼ਾਮ ਦੇਣ ਜਾਣਾ, ਕਿਤੇ ਕੋਈ ਫਿਜ਼ੀਕਲ ਹੋ ਰਿਹਾ, ਮੈਡੀਕਲ ਹੋ ਰਿਹਾ, ਉਹਦਾ ਖਰਚਾ। ਸੋ ਸਰ ਸਭ ਤੋਂ ਵੱਡੀ ਤਾਂ ਫਾਈਨੈਂਸ਼ੀਅਲ ਪ੍ਰੋਬਲਮਸ ਆਪਣੇ ਸਟੂਡੈਂਟ ਫੇਸ ਕਰਦੇ ਆ।
ਪਿੰਡ ਪੱਧਰ ਤੇ ਬਹੁਤ ਆਉਂਦੀ ਹੈ।
ਹਾਂਜੀ ਸਰ। ਬਟ ਸਰ ਮੈਂ ਲੱਕੀ ਸੀਗਾ, ਮੈਨੂੰ ਇਹੋ ਜਿਹੀ ਕੋਈ ਚੀਜ਼ ਫੇਸ ਨਹੀਂ ਕਰਨੀ ਪਈ ਤੇ ਮੇਰੀ ਜਰਨੀ ਸਰ ਇਸ ਪੱਖੋਂ ਬਹੁਤ ਯਾਨੀ ਸੁਖਾਲੀ ਸੀਗੀ ਸਰ। ਮੈਨੂੰ ਉਸ ਤਰ੍ਹਾਂ ਦਾ ਕੋਈ ਫੇਸ ਨਹੀਂ ਕਰਨਾ ਪਿਆ ਸਰ।
ਬੇਸ਼ੱਕ ਪੰਜਾਬ ਦੀ ਜਵਾਨੀ ਸਾਨੂੰ ਬਾਹਰ ਜਾਂਦੀ ਨਜ਼ਰ ਜ਼ਰੂਰ ਆਉਂਦੀ ਹੈ, ਪਰ ਪੰਜਾਬ ਦੇ ਵਿੱਚ ਅਜਿਹੇ ਨੌਜਵਾਨ ਵੀ ਹੈਗੇ ਆ ਜਿਹੜੇ ਆਪਦੇ ਅੰਦਰ ਇੱਕ ਜਜ਼ਬਾ, ਆਪਣੀ ਮਿਹਨਤ ਸਦਕਾ ਜਿਹੜੀਆਂ ਤਰੱਕੀ ਦੀਆਂ ਬੁਲੰਦੀਆਂ ਜਿਹੜੀਆਂ ਉਹ ਛੂਹ ਰਹੇ ਨੇ। ਤਾਂ ਅੱਜ ਸਾਡੇ ਨਾਲ ਨੇ ਪੈਰਿਸਦੀਪ ਸਿੰਘ ਔਲਖ, ਪਿੰਡ ਕੁੰਡਲ ਦੇ ਵਸਨੀਕ ਨੇ। ਪੈਰਿਸਦੀਪ ਸਿੰਘ ਔਲਖ ਪੁੱਤਰ ਗੁਰਮੇਲ ਸਿੰਘ ਔਲਖ, ਜਿਨ੍ਹਾਂ ਨੇ UPSC ਵੱਲੋਂ ਹਰ ਸਾਲ ਲਈ ਜਾਂਦੀ ਪੈਰਾ ਮਿਲਟਰੀ ਫੋਰਸ ਦੇ ਅਫਸਰਾਂ ਦੀ ਪ੍ਰੀਖਿਆ ਪਾਸ ਕਰਕੇ, ਕੱਲੀ ਪਾਸ ਹੀ ਨਹੀਂ ਕੀਤੀ, ਉਹਨਾਂ ਨੇ ਇਹਦੇ ਵਿੱਚ ਮੂਹਰਲੀ ਕਤਾਰ ਵਾਲੇ ਜਿਹੜੇ ਰੈਂਕ ਹੈ ਉਹ ਪ੍ਰਾਪਤ ਕਰਕੇ ਨਾਮਨਾ ਖੱਟਿਆ, ਆਪਣੇ ਇਲਾਕੇ ਦਾ, ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ। ਸਾਰੀ ਗੱਲਬਾਤ ਕਰਾਂਗੇ ਅੱਜ ਤੇ ਜਾਣਾਂਗੇ ਕਿਵੇਂ ਉਹ ਇਸ ਸਫ਼ਰ ਤੱਕ ਪਹੁੰਚੇ ਤੇ ਕਿਹੜਾ ਮਨ ਦੇ ਵਿੱਚ ਧਾਰਿਆ ਹੋਇਆ ਸੀ ਕਿ ਮੈਂ ਇਸ ਪੋਜੀਸ਼ਨ ਤੇ ਜਾਂ ਮੈਂ ਇਸ ਪੱਧਰ ਤੇ ਪਹੁੰਚਣਾ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਪੈਰਿਸ, ਬਹੁਤ ਬਹੁਤ ਸਵਾਗਤ ਤੁਹਾਡਾ।
Thank you sir.
ਕਿਵੇਂ ਮਹਿਸੂਸ ਹੋ ਰਿਹਾ ਵੀ ਇੱਕ ਦੇਸ਼ ਦੀ ਉੱਚ ਪੱਧਰੀ ਜਿਹੜੀ ਪ੍ਰੀਖਿਆ, ਉਹਦੇ ਵਿੱਚ ਚੰਗਾ ਰੈਂਕ ਹੈ ਜਿਹੜਾ ਤੁਹਾਡਾ ਆਇਆ?
ਸਰ, ਬਹੁਤ ਮਾਣ ਮਹਿਸੂਸ ਹੋ ਰਿਹਾ, ਖਾਸ ਕਰਕੇ ਪੰਜਾਬ ਤੋਂ ਹੋਣਾ ਉਸ ਤੋਂ ਵੀ ਵੱਡੀ ਗੱਲ ਹੈ। ਜਿਵੇਂ ਕਿ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਆਪਣੇ ਪੰਜਾਬ ਦੇ ਅਫਸਰਾਂ ਦੀ ਜੋ ਤਾਦਾਦ ਹੈ, ਸੈਂਟਰ ਸਰਕਾਰ ਦੇ ਵਿੱਚ ਹੋਵੇ ਭਾਵੇਂ ਪੰਜਾਬ ਸਰਕਾਰ ਦੀ ਗੱਲ ਕਰੀਏ, ਉਹ ਲਗਾਤਾਰ ਘਟਦੀ ਜਾ ਰਹੀ ਹੈ। ਤੋ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਦਾ ਇੱਕ ਮੌਕਾ ਮਿਲਿਆ ਤੇ ਇਸ ਗੱਲ ਕਰਕੇ ਬਹੁਤ ਖੁਸ਼ ਹਾਂ।
ਜੀ, ਤਾਂ ਕਿਵੇਂ ਇਹ ਸਾਰਾ ਮਨ 'ਚ ਕਦੋਂ ਦਾ ਧਾਰਿਆ ਹੋਇਆ ਸੀ? ਕਿਉਂਕਿ ਅੱਜ ਕੱਲ੍ਹ ਤਾਂ ਜਿਵੇਂ ਬੱਚੇ ਬਾਹਰ ਨੂੰ ਜਾਂਦੇ ਆ ਵੀ ਆਈਲੈਟਸ ਕਰੋ ਪਲੱਸ 2 ਬਾਅਦ ਤੇ ਚੱਲੀਏ ਬਾਹਰ ਨੂੰ, ਤਾਂ ਉੱਥੇ ਕਿਤੇ ਨਾ ਕਿਤੇ ਮਨ 'ਚ ਕੀ ਸੀਗਾ ਵੀ ਮੈਂ ਇਸ ਪੋਜੀਸ਼ਨ 'ਚ ਜਾਣਾ, ਜਾਂ ਉਹ ਸਾਂਝਾ ਕਰੀਏ?
ਸਰ, ਮੈਂ 12ਵੀਂ ਕਲਾਸ 'ਚ ਮੈਨੂੰ ਨੈਸ਼ਨਲ ਡਿਫੈਂਸ ਅਕੈਡਮੀ ਬਾਰੇ ਪਤਾ ਲੱਗਿਆ ਸੀਗਾ ਕਿ ਜੋ ਆਪਣੇ ਟਰਾਈ ਸਰਵਿਸਿਜ਼ ਹੈਗੀਆਂ, ਨੇਵੀ, ਏਅਰ ਫੋਰਸ ਤੇ ਆਰਮੀ ਦੇ ਅਫਸਰ ਦੀ ਟ੍ਰੇਨਿੰਗ ਹੁੰਦੀ ਉੱਥੇ 3 ਸਾਲ ਦੀ, ਫਿਰ ਉਹ ਆਰਮੀ 'ਚ ਅਫਸਰ ਬਣਦੇ ਨੇ। ਬਟ ਉਹ ਪੇਪਰ ਮੈਥੋਂ ਕਲੀਅਰ ਨਹੀਂ ਹੋਇਆ। ਉਸ ਤੋਂ ਬਾਅਦ ਸਰ ਮੈਂ ਗ੍ਰੈਜੂਏਸ਼ਨ ਇੱਥੋਂ ਕੀਤੀ, ਬਟ ਮੇਰੇ ਦਿਮਾਗ 'ਚ ਕਿਤੇ ਨਾ ਕਿਤੇ ਸੀਗਾ ਕਿ ਬਣਨਾ ਹੈ ਤਾਂ ਸੈਂਟਰ ਗਵਰਨਮੈਂਟ ਦੇ ਵਿੱਚ ਗ੍ਰੇਡ ਜੌਬ ਹੀ ਲੈਣੀ ਆ। ਸੋ ਗ੍ਰੈਜੂਏਸ਼ਨ ਤੋਂ ਬਾਅਦ ਹੋਰ ਬੜੇ ਰਸਤੇ ਖੁੱਲ੍ਹ ਜਾਂਦੇ ਨੇ, ਜਿਵੇਂ ਕਿ ਉਹਨਾਂ 'ਚੋਂ ਇੱਕ ਰਸਤਾ ਸੀਗਾ UPSC CAPF ਦਾ ਐਗਜ਼ਾਮ, ਜੋ ਕਿ ਪੈਰਾਮਿਲਟਰੀ ਫੋਰਸਿਸ ਦੇ ਵਿੱਚ ਅਫਸਰ ਬਣਦੇ ਨੇ। ਬਾਕੀ ਸਾਡਾ ਏਰੀਆ ਬਾਰਡਰ ਦਾ ਹੈਗਾ ਸਰ, ਤਾਂ ਸਾਰੀ ਜ਼ਿੰਦਗੀ BSF ਅਫਸਰਾਂ ਨੂੰ ਇੱਥੇ ਕੰਮ ਕਰਦੇ ਦੇਖਿਆ, ਤਾਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਸੋਚਿਆ ਕਿ ਆਹ ਪੇਪਰ ਕੰਨੀ ਜਾਣਾ ਚਾਹੀਦਾ ਹੈ ਤੇ ਬਾਈ ਗੋਡ ਗ੍ਰੇਸ ਤੇ ਮੇਰਾ ਪਹਿਲੇ ਅਟੈਂਪਟ 'ਚ ਕਲੀਅਰ ਹੋ ਗਿਆ ਜੀ।
ਠੀਕ ਹੈ। ਤਾਂ ਪੈਰਿਸਦੀਪ, ਸਭ ਤੋਂ ਪਹਿਲੀ ਗੱਲ ਇਹ ਵੀ ਬੜੇ ਲੋਕ ਅਕੈਡਮੀਆਂ ਨੂੰ ਜਾਂਦੇ ਆ ਜਾਂ ਬੜੀ ਦੂਰ ਦੂਰ ਤੱਕ ਜਾਂਦੇ ਆ, ਤੁਹਾਡਾ ਸਟੱਡੀ ਕਿੱਥੋਂ ਦੀ ਰਹੀ ਹੈ, ਫਿਰ ਤਿਆਰੀ ਕਿਵੇਂ ਕੀਤੀ ਹੈ ਤੇ ਇੱਕ ਪਿੰਡ ਦੇ ਵਿੱਚੋਂ ਉੱਠ ਕੇ ਇਸ ਪੋਜੀਸ਼ਨ 'ਚ ਪਹੁੰਚਣਾ ਤਾਂ ਕਿੰਨੀ ਕੁ ਮਿਹਨਤ ਲੱਗੀ ਹੈ, ਉਹ ਕੀ ਰਿਹਾ ਸਾਰਾ?
ਸਰ, ਮੇਰੀ ਸਟਾਰਟਿੰਗ ਦੀ ਸਟੱਡੀ ਸਭ ਤੋਂ ਪਹਿਲਾਂ ਸਰ ਅੰਮ੍ਰਿਤ ਮਾਡਲ ਸਕੂਲ ਦੀ ਅਬੋਹਰ ਦੇ। ਉਸ ਤੋਂ ਬਾਅਦ ਸਰ ਮੈਂ ਆਪਣੀ ਮੈਟ੍ਰਿਕ LRS DAV school Abohar ਤੋਂ ਕੰਪਲੀਟ ਕੀਤੀ। ਫਿਰ ਸਰ ਮੈਂ ਆਪਣੀ ਹਾਇਰ ਸੈਕੰਡਰੀ 12th class Bathinda ਦੇ ਸਨਾਵਰ ਸਕੂਲ ਤੋਂ ਕੀਤੀ। ਗ੍ਰੈਜੂਏਸ਼ਨ ਸਰ ਮੇਰੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਸੀਗੀ। ਬਾਕੀ ਸਰ ਅੱਜ ਕੱਲ੍ਹ ਜਿਵੇਂ ਕੋਚਿੰਗ ਕੰਨੀ ਵੀ ਜਾ ਰਹੇ ਜਵਾਕ, ਬਟ ਮੈਨੂੰ ਇੰਨਾ ਹੌਸਲਾ ਸੀਗਾ ਕਿ ਸਰ ਆਹ ਜੋ ਐਗਜ਼ਾਮ ਆ, ਭਾਵੇਂ UPSC ਦਾ ਜੋ ਸਿਲੇਬਸ ਆ, ਮੈਂ ਆਪਣੇ ਬੇਸਿਸ ਤੇ ਕਵਰ ਕਰ ਸਕਦਾ ਕਿ ਕਿਤਾਬਾਂ ਤੋਂ ਰੀਡਿੰਗ ਕਰਕੇ। ਬਾਕੀ ਸਰ ਅੱਜ ਕੱਲ੍ਹ ਆਨਲਾਈਨ ਸਟ੍ਰੈਟਜੀ ਜਾਂ ਰਿਸੋਰਸਿਸ ਬਹੁਤ ਹੈਗੇ ਆ ਆਪਾਂ ਨੂੰ ਕਿਸੇ ਕੋਚਿੰਗ ਦੇ ਵਿੱਚ ਜਾਣ ਦੀ ਲੋੜ ਨਹੀਂ। ਉਹਨਾਂ ਦੇ ਰਿਸੋਰਸ ਜੋ ਹੈਗੇ ਆ, ਜੋ ਕਿਸੇ ਕੰਮ ਦੇ ਵੀ ਹੈਗੇ ਆ, ਉਹ ਆਪਣਾ ਆਨਲਾਈਨ ਪ੍ਰਾਪਤ ਹੋ ਜਾਂਦੇ ਆ। ਤਾਂ ਸਰ ਮੈਨੂੰ ਲੱਗਿਆ ਕਿ ਉੱਥੇ ਜਾ ਕੇ ਲੱਖਾਂ 'ਚ ਫੀਸ ਭਰਨ ਨਾਲੋਂ ਬਿਹਤਰ ਆ ਕਿ ਸਰ ਮੈਂ ਘਰੇ ਬੈਠ ਕੇ ਆਪਣੀ ਤਿਆਰੀ ਖੁਦ ਹੀ ਕਰ ਲਾਂ, ਤੇ ਸ਼ਾਇਦ ਮੇਰੇ ਉਹ ਚੀਜ਼ ਸਫਲ ਵੀ ਹੋਈ।
ਮਤਲਬ ਸੈਲਫ ਸਟੱਡੀ ਰਹੀ ਹੈ ਤੁਹਾਡੀ?
ਸੈਲਫ ਸਟੱਡੀ, ਹਾਂਜੀ ਸਰ, ਬਿਲਕੁਲ ਸੈਲਫ ਸਟੱਡੀ।
ਠੀਕ ਹੈ, ਤਾਂ ਫਿਰ ਕਿਤਾਬਾਂ ਵਗੈਰਾ ਦਾ ਪ੍ਰਬੰਧ ਕਿਵੇਂ ਕਰਿਆ ਸਾਰਾ?
ਸਰ ਕਿਤਾਬਾਂ ਸਰ ਆਨਲਾਈਨ ਤੁਹਾਨੂੰ ਦੱਸਿਆ ਸੀ ਸਰ, ਜਿਵੇਂ ਮੈਂ ਰਿਸੋਰਸ ਲੱਭਦਾ ਰਹਿੰਦਾ ਸੀਗਾ, ਤਾਂ ਸਰ ਮੈਂ ਕਿਸੇ, ਕਿਉਂਕਿ ਆਨਲਾਈਨ ਸਰ ਇੱਕ ਸਮੁੰਦਰ ਆ ਕਿ ਆਪਾਂ ਨੂੰ ਨਾ ਰਿਸੋਰਸ ਸਿਲੈਕਟ ਕਰਨੇ ਪੈਂਦੇ ਆ ਕਿ ਹਰ ਇੱਕ ਬੰਦਾ ਅੱਡ ਅੱਡ ਰਿਸੋਰਸ ਦੱਸਦਾ। ਸੋ ਮੈਂ ਗ੍ਰੈਜੂਏਸ਼ਨ 'ਚ ਕੀ ਕਰਦਾ, ਜਿਹੜੀ ਵੀ ਕਿਤਾਬ ਕੋਈ ਦੱਸਦਾ ਮੈਂ ਇੱਕ ਵਾਰੀ ਲੈ ਆਉਂਦਾ, ਇੱਕ ਵਾਰੀ ਮੈਂ ਉਹਨੂੰ ਪੜ੍ਹ ਕੇ ਦੇਖ ਲੈਂਦਾ ਕਿ ਇਹ ਜੇ ਕੁਝ ਕੰਮ ਦਾ ਹੈ ਕਿ ਨਹੀਂ, ਉਹ ਮੈਂ ਖਰੀਦ ਖਰੀਦ ਕੇ ਰੱਖ ਲੈਂਦਾ ਸੀਗਾ। ਤਾਂ ਐਵੇਂ ਕਰਦੇ ਕਰਦੇ ਮੈਂ ਹਰੇਕ ਸਬਜੈਕਟ ਦੀਆਂ ਤਿੰਨ ਤਿੰਨ ਚਾਰ ਚਾਰ ਕਿਤਾਬਾਂ ਇਕੱਠੀਆਂ ਕਰ ਲਈਆਂ ਸੀਗੀਆਂ। ਬਟ ਗ੍ਰੈਜੂਏਸ਼ਨ ਦੇ ਐਂਡ ਐਂਡ ਤੱਕ ਆਉਂਦੇ ਮੈਨੂੰ ਪਤਾ ਸੀ ਕਿ ਇਹਨਾਂ ਚੋਂ ਪੰਜਾਂ ਚੋਂ ਮੈਂ ਆਹ ਕਿਤਾਬ ਹੀ ਕਰਨੀ ਹੈ ਤੇ ਬਾਕੀ ਮੈਂ ਸਾਈਡ ਤੇ ਕਰਤੀਆਂ ਸੀਗੀਆਂ। ਸੋ ਜੋ ਬੈਸਟ ਕਿਤਾਬ ਮੈਨੂੰ ਲੱਗੀ ਪੜ੍ਹ ਕੇ, ਮੈਂ ਉਹਦੇ ਚੋਂ ਤਿਆਰੀ ਕਰਦਾ। ਉਹੀ ਬਸ 6-7 ਕਿਤਾਬਾਂ ਹਰੇਕ ਸਬਜੈਕਟ ਦੀਆਂ ਜਿਹੜੀਆਂ ਸੀਗੀਆਂ, ਬਸ ਉਹਨਾਂ ਤੋਂ ਮੇਰੀ ਪ੍ਰੈਪਰੇਸ਼ਨ ਸੀਗੀ। ਤਾਂ ਸਟ੍ਰੈਟਜੀ ਤੇ ਸਾਰੀ ਜੋ ਸੀਗੀ ਉਹ ਮੈਂ ਆਪ ਖੁਦ ਹੀ ਤਿਆਰ ਕਰ ਲੈਂਦਾ ਸੀ ਆਪ।
ਤਾਂ ਰੋਜ਼ ਦੀ ਗੱਲ ਕਰੀਏ, ਕਿੰਨੇ ਘੰਟੇ ਰੋਜ਼ ਦੇ ਜਿਹੜੇ ਪੜ੍ਹਨੇ ਪੈਂਦੇ ਆ, ਮਤਲਬ ਜਾਂ ਕਹੀਏ ਕਿੰਨੀ ਕੁ ਤਿਆਰੀ ਕਰਨੀ ਪੈਂਦੀ ਸੀ ਰੋਜ਼?
ਸਰ ਰੋਜ਼ ਦੇ ਸਰ ਕਹਿਣ ਨੂੰ ਤਾਂ ਲੋਕ ਸਰ ਬਹੁਤ ਕਹਿ ਦਿੰਦੇ ਆ, ਬਟ ਸਰ ਰੋਜ਼ ਦੇ ਮੇਰੇ ਹਿਸਾਬ ਨਾਲ 6 ਘੰਟੇ ਬਹੁਤ ਨੇ ਸਰ, ਕਿਉਂਕਿ ਸਰ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਵੀ ਹੁੰਦੀ ਆ, ਆਪਾਂ ਆਪਦੇ ਬਾਡੀ ਤੇ ਮਾਈਂਡ ਨੂੰ ਵੀ ਫਿੱਟ ਰੱਖਣਾ, ਤਾਂ ਉਹਦੇ ਵਾਸਤੇ ਵੀ ਆਪਾਂ ਨੂੰ ਟਾਈਮ ਦੇਣਾ ਚਾਹੀਦਾ। ਕੁਝ ਟਾਈਮ ਦੋਸਤਾਂ ਨਾਲ ਸਪੈਂਡ ਕਰੋ, ਫੈਮਿਲੀ ਨਾਲ ਸਪੈਂਡ ਕਰੋ, ਕਿਉਂ 8 ਤੋਂ ਲੈ ਕੇ 9 ਘੰਟੇ ਦੀ ਨੀਂਦ ਵੀ ਜ਼ਰੂਰੀ ਆ ਆਪਣੇ ਤੋਂ। ਬਾਕੀ ਜੋ ਦਿਨ ਦੇ ਕੰਮ ਹੈਗੇ ਆ, ਖਾਣਾ ਪੀਣਾ, ਆਪਣੀ ਸਿਹਤ ਦਾ ਧਿਆਨ ਰੱਖਣਾ, ਉਹ ਵੀ ਜ਼ਰੂਰੀ ਹੈ।
ਮਤਲਬ ਪੂਰਾ ਕਿਤਾਬੀ ਕੀੜਾ ਬਣਨਾ ਕੋਈ
ਨਹੀਂ ਨਹੀਂ ਸਰ, ਜਮਾਂ ਜ਼ਰੂਰੀ ਨਹੀਂ ਸਰ। ਬਸ 5 ਤੋਂ 6 ਘੰਟੇ ਬਸ ਜਿਹੜੇ ਤੁਸੀਂ ਲਾਓ, ਉਹ ਸਿਰਫ ਕਿਤਾਬ ਤੇ ਹੀ ਹੋਣ, ਐਵੇਂ ਨਹੀਂ ਕਿ ਵਿੱਚ ਆਪਾਂ ਫੋਨ ਚੱਕ ਰਹੇ ਹਾਂ ਜਾਂ ਹੋਰ ਕੰਮ ਕਰ ਰਹੇ ਹਾਂ। 5 ਤੋਂ ਘੰਟੇ ਡੈਡੀਕੇਟਿਡਲੀ ਜੇ ਆਪਾਂ ਪੜ੍ਹ ਰਹੇ ਹਾਂ, ਉਹ 12 ਘੰਟੇ ਦੇ ਬਰਾਬਰ ਹੀ ਆ ਜੇ ਆਪਾਂ ਵਿੱਚ ਹੋਰ ਕੰਮ ਕਰੀ ਜਾਂਦੇ ਹਾਂ ਤਾਂ।
ਤਾਂ ਪੈਰਿਸ ਦੀ ਇੱਕ ਇਹ ਜਾਣਕਾਰੀ ਜ਼ਰੂਰ ਸਾਂਝੀ ਕਰੀਏ ਵੀ ਥੋੜਾ ਜਿਹਾ ਦਰਸ਼ਕਾਂ ਨੂੰ, ਖਾਸ ਤੌਰ ਤੇ ਸਾਡੀ ਨੌਜਵਾਨ ਪੀੜ੍ਹੀ ਨੂੰ, ਬੱਚਿਆਂ ਨੂੰ ਪਤਾ ਲੱਗੇ ਵੀ ਜਿਵੇਂ UPSC ਵੱਲੋਂ ਸਾਲ 'ਚ ਦੋ ਪ੍ਰੀਖਿਆਵਾਂ ਲਈਆਂ ਜਾਂਦੀਆਂ। UPSC ਜਿਹੜੀ ਸਿਵਲ ਸਰਵਿਸ ਵਾਲੀ ਹੋ ਗਈ, ਇੱਕ ਇਹ ਵਾਲੀ ਹੋ ਗਈ।
ਹਾਂਜੀ ਸਰ।
ਤਾਂ ਉਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਸਰ ਜਿਹੜੇ ਵੀ ਕੋਈ ਨੌਜਵਾਨ ਅੱਗੇ ਐਸਪਾਇਰ ਕਰਦੇ ਨੇ ਕਿ ਉਹਨਾਂ ਨੇ ਅਫਸਰ ਬਣਨਾ ਹੈ, UPSC ਦੇ ਵਿੱਚ ਸਰ ਬੇਸਿਕਲੀ ਤਿੰਨ ਪ੍ਰੀਖਿਆਵਾਂ ਹੈਗੀਆਂ। ਸਭ ਤੋਂ ਪਹਿਲਾਂ ਸਰ ਸਿਵਲ ਸਰਵਿਸ, ਜੋ ਕਿ ਸਰ ਆਲ ਇੰਡੀਆ ਸਰਵਿਸ ਤੇ ਸੈਂਟਰਲ ਗਰੁੱਪ ਏ ਸਰਵਿਸ ਦੀ ਪ੍ਰੀਖਿਆ ਹੁੰਦੀ ਹੈ। ਉਸ ਤੋਂ ਇਲਾਵਾ ਸਰ ਹੈਗੀ ਹੈ CAPF ਦੀ ਪ੍ਰੀਖਿਆ, ਜੋ ਕਿ ਮੈਂ ਕਲੀਅਰ ਕੀਤੀ ਹੈ। ਆਹ ਹੈਗੀ ਹੈ ਪੈਰਾਮਿਲਟਰੀ ਫੋਰਸਿਸ ਦੇ ਅਫਸਰਾਂ ਵਾਸਤੇ, BSF, CRPF। ਉਸ ਤੋਂ ਬਾਅਦ ਇੱਕ ਤੀਜੀ ਪ੍ਰੀਖਿਆ ਹੁੰਦੀ ਹੈ ਸਰ CDS ਦੀ ਪ੍ਰੀਖਿਆ, ਜੋ ਕਿ ਆਰਮੀ ਦੇ ਅਫਸਰਾਂ ਵਾਸਤੇ ਹੁੰਦੀ ਹੈ।
ਠੀਕ ਹੈ।
ਉਹ ਸਾਲ 'ਚ ਦੋ ਵਾਰੀ ਹੁੰਦੀ ਹੈ, ਬਟ ਉਹਦਾ ਸਿਰਫ ਰਿਟਨ ਐਗਜ਼ਾਮ UPSC conduct ਕਰਦਾ, ਬਾਕੀ ਜੋ ਅਦਰ ਪ੍ਰੋਸੈਸ ਆ, ਇੰਟਰਵਿਊ, ਮੈਡੀਕਲਸ ਵਗੈਰਾ, ਉਹ ਸਭ ਆਰਮੀ ਕਰਦੀ ਆ।
ਠੀਕ ਹੈ।
ਤਾਂ ਸਿਰਫ ਆਹ ਦੋ ਪ੍ਰੀਖਿਆ ਹੈਗੀਆਂ, CAPF ਤੇ CSE, ਜੋ ਰਿਟਨ ਐਗਜ਼ਾਮ ਤੋਂ ਲੈ ਕੇ ਐਂਡ ਰਿਜ਼ਲਟ ਤੱਕ UPSC ਕਰਦਾ ਸਾਰਾ ਕੁਝ।
ਤੇ ਹੁਣ ਅੱਗੇ ਦਾ ਕੀ ਸੋਚਿਆ? ਹਲੇ ਵੀ ਕਿਤੇ ਨਾ ਕਿਤੇ ਸਿਵਲ ਸਰਵਿਸ ਦੀ ਦਿਮਾਗ 'ਚ ਰਹਿੰਦੀ ਗੱਲ ਕਿ ਜਿਹੜਾ ਸਫ਼ਰ ਹੈ ਉਹ ਇੱਥੇ ਖਤਮ ਕਰਨਾ ਹੈ ਪੜ੍ਹਾਈ ਵਾਲਾ?
ਨਹੀਂ, ਹੁਣ ਤੱਕ ਸਰ ਰੱਬ ਨੇ ਮਿਹਨਤ ਨੂੰ ਰੰਗ ਲਾਇਆ, ਪਰ ਅੱਗੇ ਮਿਹਨਤ ਕੰਟੀਨਿਊ ਰੱਖਾਂਗੇ। ਬਾਕੀ ਸਰ ਰੱਬ ਦੇ ਹੱਥ ਵੱਸ ਆ, ਦੇਖੋ ਸਰ ਅੱਗੇ ਕੀ ਹੁੰਦਾ। ਆਪਾਂ ਪਰ ਆਪਦੇ ਵੱਲੋਂ ਮਿਹਨਤ ਜ਼ਰੂਰ ਕੰਟੀਨਿਊ ਰੱਖਾਂਗੇ ਸਰ।
ਮਤਲਬ ਅੱਗੇ ਕੋਸ਼ਿਸ਼ਾਂ ਹਲੇ ਹੈਗੀਆਂ ਵੀ ਸਿਵਲ ਸਰਵਿਸ ਦੇ ਤਾਂ ਮੁਸ਼ਕਲਾਂ ਕਿੰਨੀਆਂ ਕੁ ਪੈਰਿਸਦੀਪ ਇਸ ਸਫ਼ਰ ਦੇ ਵਿੱਚ ਆਈਆਂ?
ਹਾਂਜੀ ਸਰ, ਕੋਸ਼ਿਸ਼ ਜ਼ਰੂਰ ਹੈਗੀ ਹੈ ਸਰ।
ਬੇਸ਼ੱਕ ਤੁਸੀਂ ਪਹਿਲੇ ਅਟੈਂਪਟ 'ਚ ਹੀ ਪਾਸ ਕੀਤਾ, ਤਾਂ ਕਿੰਨੀਆਂ ਕੁ ਮੁਸ਼ਕਲਾਂ ਸੀ ਤੇ ਕਿਹੜੀਆਂ ਕਿਹੜੀਆਂ ਸੀ ਥੋੜ੍ਹੀਆਂ ਜੋ, ਕਿਉਂਕਿ ਪਤਾ ਲੱਗ ਜਾਂਦਾ।
ਸਰ ਮੁਸ਼ਕਲਾਂ ਸਰ ਜੇ ਮੈਂ ਆਪਦੀ ਪਰਸਨਲੀ ਗੱਲ ਕਰਾਂ ਸਰ, ਤਾਂ ਸਰ ਮੈਂ ਇੱਕ ਪ੍ਰਿਵਿਲੇਜ ਫੈਮਿਲੀ ਚੋਂ ਆ। ਮੇਰੇ ਘਰਦਿਆਂ ਸਰ ਪੈਸੇ ਵੱਲੋਂ ਜਾਂ ਹੋਰ ਵੀ ਕਿਸੇ ਪੱਖੋਂ ਮੈਨੂੰ ਕੋਈ ਕਮੀ ਨਹੀਂ ਰਹਿਣ ਦਿੱਤੀ। ਸਰ ਉਸ ਪੱਖੋਂ ਮੈਨੂੰ ਕੋਈ ਮੁਸ਼ਕਿਲ ਨਹੀਂ ਆਈ। ਤੇ ਸਭ ਤੋਂ ਵੱਡੀ ਮੁਸ਼ਕਿਲ ਆਪਣੇ ਪਿੰਡਾਂ ਵਾਲੇ ਸਟੂਡੈਂਟ ਵਾਸਤੇ ਉਹੀ ਹੁੰਦੀ ਆ ਕਿ ਉਹਨਾਂ ਨੂੰ ਜੇ ਕੋਈ ਰਿਸੋਰਸ ਚਾਹੀਦਾ, ਕਿਤਾਬ ਚਾਹੀਦੀ ਆ, ਉਹਦੇ ਵਾਸਤੇ ਪੈਸੇ ਚਾਹੀਦੇ ਆ। ਜੇ ਉਹਨਾਂ ਨੇ ਕਿਤੇ ਬੈਠ ਕੇ ਪੜ੍ਹਨਾ, ਕੋਈ ਲਾਇਬ੍ਰੇਰੀ ਦੀ ਫੀਸ ਦੇਣੀ ਆ, ਕਿਤੇ ਐਗਜ਼ਾਮ ਦੇਣ ਜਾਣਾ, ਕਿਤੇ ਕੋਈ ਫਿਜ਼ੀਕਲ ਹੋ ਰਿਹਾ, ਮੈਡੀਕਲ ਹੋ ਰਿਹਾ, ਉਹਦਾ ਖਰਚਾ। ਸੋ ਸਰ ਸਭ ਤੋਂ ਵੱਡੀ ਤਾਂ ਫਾਈਨੈਂਸ਼ੀਅਲ ਪ੍ਰੋਬਲਮਸ ਆਪਣੇ ਸਟੂਡੈਂਟ ਫੇਸ ਕਰਦੇ ਆ।
ਪਿੰਡ ਪੱਧਰ ਤੇ ਬਹੁਤ ਆਉਂਦੀ ਹੈ।
ਹਾਂਜੀ ਸਰ। ਬਟ ਸਰ ਮੈਂ ਲੱਕੀ ਸੀਗਾ, ਮੈਨੂੰ ਇਹੋ ਜਿਹੀ ਕੋਈ ਚੀਜ਼ ਫੇਸ ਨਹੀਂ ਕਰਨੀ ਪਈ ਤੇ ਮੇਰੀ ਜਰਨੀ ਸਰ ਇਸ ਪੱਖੋਂ ਬਹੁਤ ਯਾਨੀ ਸੁਖਾਲੀ ਸੀਗੀ ਸਰ। ਮੈਨੂੰ ਉਸ ਤਰ੍ਹਾਂ ਦਾ ਕੋਈ ਫੇਸ ਨਹੀਂ ਕਰਨਾ ਪਿਆ ਸਰ।
ਤਾਂ ਹੋਰ ਕਿਹੜੀਆਂ ਚੁਣੌਤੀਆਂ ਲੱਗਦੀਆਂ ਵੀ ਜਦੋਂ ਵੱਡੀਆਂ ਪ੍ਰੀਖਿਆਵਾਂ ਵੱਡੇ ਅਫਸਰਾਂ ਵਾਲੀਆਂ ਹੁੰਦੀਆਂ ਤਾਂ ਕਿਤੇ ਨਾ ਕਿਤੇ ਪੇਸ਼ ਆਉਂਦੀਆਂ ਵੀ ਮਨ ਡੋਲ ਜਾਂਦਾ ਹੋਵੇ ਜਾਂ ਇਦਾਂ, ਉਹ ਕੀ ਰਹਿੰਦਾ ਹੈ?
ਉਹ ਸਰ ਸਭ ਤੋਂ ਵੱਡੀ ਸਰ ਇੱਕ ਜੇ ਗੱਲ ਕੀਤੀ ਜਾਵੇ ਸਰ ਤਾਂ ਪੇਸ਼ੈਂਸ ਦੀ ਆ। ਮੈਂ ਲੱਕੀ ਸੀ ਸਰ, ਮੇਰਾ ਫਸਟ ਅਟੈਂਪਟ 'ਚ ਹੋ ਗਿਆ। ਨਹੀਂ ਤਾਂ ਲੋਕ ਸਰ 2, 3 ਜਾਂ 4 ਅਟੈਂਪਟ ਦਿੰਦੇ ਆ ਤਾਂ ਤੁਹਾਨੂੰ ਉਹਨਾਂ ਦੇ ਕਈ ਸਾਲ ਖਰਾਬ ਹੋ ਜਾਂਦੇ ਸਰ। ਜੋ ਆਪਣੀ ਬੇਸਿਕਲੀ ਸਰ ਪੀਰੀਅਡ ਹੁੰਦਾ ਕਿ ਆਪਾਂ ਕੁਝ ਕਰਨਾ ਬਣਨਾ, ਉਹ ਸਭ ਤੋਂ ਯਾਨੀ ਕਿ ਜਿਸ ਲੈਵਲ ਟਾਈਮ ਆਪਣੀ ਐਨਰਜੀ ਸਭ ਤੋਂ ਹਾਈ ਹੁੰਦੀ ਆ, ਤਾਂ ਉਹ ਇਸ ਐਗਜ਼ਾਮ ਨੂੰ ਦੇ ਜਾਂਦੇ ਆ ਤਾਂ ਉਹਨਾਂ ਦੀ ਕਈ ਵਾਰ ਸਿਲੈਕਸ਼ਨ ਨਹੀਂ ਹੁੰਦੀ ਬਹੁਤ ਲੋਕਾਂ ਦੀ। ਤਾਂ ਕਰਕੇ ਸਰ ਉਹਨਾਂ ਤੋਂ ਕੋਲੇ ਅੱਗੇ ਕੋਈ ਬੈਕਅਪ ਨਹੀਂ ਬਚਦਾ ਕਰੀਅਰ ਵਾਸਤੇ। ਤੋਂ ਉਹ ਇੱਕ ਬਹੁਤ ਵੱਡੀ ਸਰ ਦਿਮਾਗ 'ਚ ਚੱਲਦੀ ਰਹਿੰਦੀ ਹੈ, ਜੇ ਨਾ ਹੋਇਆ ਤਾਂ ਕੀ ਕਰਾਂਗੇ, ਹੋਰ ਕੋਈ ਆਪਸ਼ਨ ਕੀ ਵੇਖ ਲਈਏ। ਤਾਂ ਸਰ ਇੱਕ ਯਾਨੀ ਪੇਸ਼ੈਂਸ ਬਹੁਤ ਜ਼ਰੂਰੀ ਆ ਐਗਜ਼ਾਮ 'ਚ। ਤਾਂ ਉਹ ਪੇਸ਼ੈਂਸ ਰੱਖਣੀ ਯਾਨੀ ਕਿ ਬਹੁਤ ਮੁਸ਼ਕਿਲ ਹੁੰਦੀ ਆ, ਕਿਉਂਕਿ 2-3 ਸਾਲ ਇੱਕੋ ਚੀਜ਼ ਨੂੰ ਪੜ੍ਹੀ ਜਾਣਾ, ਉਹਦੀ ਤਿਆਰੀ ਕਰੀ ਜਾਣਾ। ਫੈਮਿਲੀ ਵਾਸਤੇ ਵੀ ਔਖਾ ਹੁੰਦਾ ਕਿ ਸਰ ਬੱਚੇ ਨੂੰ ਸਪੋਰਟ ਕਰਨਾ, ਤੇ ਆਪਣੇ ਲਈ ਤਾਂ ਸਰ ਹੁੰਦਾ ਹੀ ਇੱਕ ਤਰ੍ਹਾਂ ਦਾ ਮੈਂਟਲ ਸਟ੍ਰੈਸ ਹਮੇਸ਼ਾ ਰਹਿੰਦਾ ਹੀ। ਤਾਂ ਸਰ ਇੱਕ ਉਹ ਮੁਸ਼ਕਿਲ ਬਹੁਤ ਜ਼ਰੂਰੀ।
ਤਾਂ ਇੱਕ ਲੱਗਦਾ ਹੈ ਵੀ ਇੱਕ ਪਾਸੇ ਜਿਵੇਂ ਵੱਡੀਆਂ ਅਕੈਡਮੀਆਂ ਦੇ ਵਿੱਚ ਪੜ੍ਹਨ ਵਾਲੇ ਬੱਚੇ, ਸੁਵਿਧਾਵਾਂ ਮਾਣਨ ਵਾਲੇ ਬੱਚੇ ਇੱਕ ਪਾਸੇ ਉਹ, ਤੇ ਇੱਕ ਪਾਸੇ ਆਪਾਂ ਪਿੰਡਾਂ ਦੇ ਵਿੱਚੋਂ ਉੱਠ ਕੇ, ਤਾਂ ਕਿਤੇ ਨਾ ਕਿਤੇ ਉਹ ਚੀਜ਼ ਆਉਂਦੀ ਹੈ ਮਨ 'ਚ, ਜਾਂ ਮਤਲਬ ਜਦੋਂ ਤੁਸੀਂ ਡੈਡੀਕੇਸ਼ਨ ਹੀ ਤੁਹਾਡੇ 'ਚ ਜਜ਼ਬਾ ਇੰਨਾ ਹੋਵੇ ਤਾਂ ਇਹ ਚੀਜ਼ਾਂ ਪਿੱਛੇ ਰਹਿ ਜਾਂਦੀਆਂ।
ਸਰ ਬਿਲਕੁਲ ਸਰ, ਅਕੈਡਮੀ ਦਾ ਸਰ ਇੱਕ ਰੋਲ ਹੁੰਦਾ ਕਿ ਸਰ ਉਹ ਆਪਾਂ ਨੂੰ ਸਿਲੇਬਸ ਕਵਰ ਕਰਾ ਦਿੰਦੇ ਆ। ਜੋ ਚੀਜ਼ਾਂ ਸਰ ਆਪਾਂ ਕਿਤੇ ਨੈਟ ਤੋਂ ਜਾਂ ਹੋਰ ਕਿਤਾਬਾਂ ਚੋਂ ਮੱਥਾ ਮਾਰ ਕੇ ਕੱਢਣੀਆਂ, ਉਹ ਆਪਾਂ ਨੂੰ ਸਰ ਪਰੋਸ ਕੇ ਦਿੰਦੇ ਆ। ਬਟ ਐਂਡ ਤੇ ਸਰ ਜੋ ਸੈਲਫ ਸਟੱਡੀ ਆ, ਆਪਾਂ ਉਹ ਚੀਜ਼ਾਂ ਯਾਦ ਕਰਨੀਆਂ, ਸਮਝਣੀਆਂ, ਪੜ੍ਹਨੀਆਂ, ਲਿਖਣੀਆਂ, ਉਹ ਆਪਣੇ ਤੇ ਆ ਸਰ। ਉਹ ਚੀਜ਼ ਅਕੈਡਮੀਆਂ ਨਹੀਂ ਕਰਵਾ ਸਕਦੀਆਂ। ਮਿਹਨਤ ਨਾਲ ਸਰ ਆਪਾਂ ਅਕੈਡਮੀ ਵਾਲੇ ਬੱਚਿਆਂ ਨੂੰ ਪਿੱਛੇ ਛੱਡ ਸਕਦੇ ਹਾਂ ਸਰ, ਮੇਰਾ ਤਾਂ ਮੰਨਣਾ।
ਈਵਨ ਸਰ ਜੋ ਅਕੈਡਮੀ ਵਾਲੇ ਬੱਚੇ ਵੀ ਆ, ਉਹ ਵੀ ਸਰ ਅਕੈਡਮੀ ਤੋਂ ਇੱਕ ਵਾਰੀ ਸਿਲੇਬਸ ਕਵਰ ਕਰਕੇ ਉਹ ਵਾਪਸ ਆ ਕੇ ਘਰੇ ਆ ਜਾਂਦੇ ਆ। ਜਿੰਨੇ ਕਿ ਸਰ ਮੈਕਸਿਮਮ ਦੇਖਿਆ, ਉਹ ਆਪਣੀ ਤਿਆਰੀ ਘਰੇ ਹੀ ਕਰਦੇ ਆ, ਕਿਉਂਕਿ ਸਰ ਘਰੇ ਕੋਈ ਡਿਸਟਰੈਕਸ਼ਨ ਨਹੀਂ ਹੁੰਦੀ ਆਪਾਂ ਨੂੰ। ਸਰ ਹੋਰ ਕੋਈ ਰੋਟੀ ਪਾਣੀ ਦੀ, ਰਹਿਣ ਸਹਿਣ ਦੀ, ਉਹ ਹੋਰ ਕੋਈ ਤਰ੍ਹਾਂ ਦੀ ਟੈਨਸ਼ਨ ਨਹੀਂ ਹੁੰਦੀ। ਸਰ ਮੈਂ ਵੀ ਸਟਾਰਟਿੰਗ ਡਿਗਰੀ ਕਰਨ ਤੋਂ ਬਾਅਦ ਇੱਕ ਵਾਰੀ ਮੈਂ ਦਿੱਲੀ ਗਿਆ ਸੀ ਕਿ ਮੈਂ ਵੇਖ ਕੇ ਆਵਾਂ ਉੱਥੇ ਰਹਿਣ ਸਹਿਣ ਦਾ ਮਾਹੌਲ ਕੀ ਆ, ਕਿ ਸ਼ਾਇਦ ਮੈਂ ਇੱਥੋਂ ਤਿਆਰੀ ਸ਼ੁਰੂ ਕਰਦਾ। ਬਟ ਸਰ ਮੈਨੂੰ ਉੱਥੇ ਨਹੀਂ ਲੱਗਿਆ ਕਿ ਸ਼ਾਇਦ ਮੈਂ ਇੱਥੇ ਕੋਪ ਅਪ ਨਹੀਂ ਕਰ ਪਾਊਂਗਾ, ਤਾਂ ਬੈਟਰ ਸਰ ਕਿ ਤੇ ਘਰੇ ਤਿਆਰੀ ਕਰੀਏ, ਕਿਉਂਕਿ ਸਰ ਘਰੇ ਇਕੱਲੀ ਪੜ੍ਹਨੀ ਟੈਨਸ਼ਨ ਆ, ਉੱਥੇ ਸਰ ਹੋਰ ਵੀ ਆਪਣੀ ਜ਼ਿੰਦਗੀ ਦੇ ਰੋਜ਼ਮਰਰਾ ਦੀਆਂ ਰਹਿਣ ਸਹਿਣ, ਖਾਣ ਪੀਣ, ਕੱਪੜੇ ਧੋਣ, ਕਮਿਊਟ ਕਰਨ ਦੀਆਂ, ਅਕੈਡਮੀ ਜਾਣ ਕਰਨ, ਅਕੋਮੋਡੇਸ਼ਨ ਦੀਆਂ, ਹੋਰ ਬਹੁਤ ਤਰ੍ਹਾਂ ਦੀਆਂ ਸਰ ਉੱਥੇ ਚੁਣੌਤੀਆਂ ਆ ਜਾਂਦੀਆਂ। ਤਾਂ ਕਰਕੇ ਸਰ ਘਰੇ ਅੱਜ ਕੱਲ੍ਹ ਤਾਂ ਆਨਲਾਈਨ ਰਿਸੋਰਸ ਬਹੁਤ ਹੈਗੇ ਆ ਸਰ, ਤਾਂ ਸਰ ਘਰ ਵਰਗੀ ਕੋਈ ਰੀਸ ਨਹੀਂ ਸਰ ਪੜ੍ਹਨ ਵਾਸਤੇ ਸਰ।
ਮਤਲਬ ਜੇ ਪੜ੍ਹਨਾ ਤਾਂ ਮਤਲਬ ਇਦੋਂ ਵਧੀਆ ਅਕੈਡਮੀ ਕੋਈ ਨਹੀਂ ਹੈਗੀ।
ਕੋਈ ਨਹੀਂ ਸਰ ਘਰ ਵਰਗੀ ਸਰ।
ਤਾਂ ਤੁਹਾਡੇ ਹਿਸਾਬ ਨਾਲ ਸਫਲਤਾ ਦੇ ਵਿੱਚ, ਜੇਕਰ ਸਫਲਤਾ ਦੀ ਗੱਲ ਕਰੀਏ ਤਾਂ ਤੁਹਾਡੇ ਹਿਸਾਬ ਦੇ ਨਾਲ ਕਿਹੜੇ ਮੰਤਰ ਹੈ ਜਿਹੜੇ ਤੁਸੀਂ ਬੱਚਿਆਂ ਨਾਲ ਸਾਂਝੇ ਕਰਨੇ ਚਾਹੋ?
ਸਰ ਸਭ ਤੋਂ ਵੱਡਾ ਸਰ ਜੋ ਇੱਕ ਚੀਜ਼ ਮੈਨੂੰ ਲੱਗੀ ਸਰ ਕਿ ਮੇਰੀ ਪ੍ਰੈਪਰੇਸ਼ਨ 'ਚ ਸਰ ਕਿ ਮੈਂ ਕਦੇ ਆਪਦੇ ਆਪ ਨੂੰ ਸਿਲੇਬਸ ਲਿਮਿਟ ਨਹੀਂ ਕੀਤਾ ਕਿ ਜੇ ਮੇਰਾ ਆਹ ਸਿਲੇਬਸ ਮੈਂ ਇਹੀ ਪੜ੍ਹਨਾ। ਜਿੱਥੇ ਕਿਤੇ ਸਰ ਮੈਨੂੰ ਕੋਈ ਨੌਲੇਜ ਮਿਲਦੀ ਆ, ਉਹ ਭਾਵੇਂ ਸਰ ਕਿਤੇ ਸੋਸ਼ਲ ਮੀਡੀਆ ਤੋਂ ਆ, ਕਿਤੇ ਸਰ ਜੇ ਮੈਂ ਯੂਨੀਵਰਸਿਟੀ ਹੁੰਦਾ ਸੀ, ਕੋਈ ਲੈਕਚਰ ਸੈਮੀਨਾਰ ਚੱਲੀ ਜਾਂਦਾ, ਮੈਂ ਜਾ ਕੇ ਬੈਠ ਜਾਂਦਾ, ਸੁਣ ਲੈਂਦਾ। ਕਿਉਂਕਿ ਸਰ ਜੋ UPSC ਦਾ ਐਗਜ਼ਾਮ ਆ ਸਰ, ਜੋ ਆਪਣੇ ਸਿਲੇਬਸ ਆ, ਸਿਲੇਬਸ ਸਿਰਫ 40% ਆਪਾਂ ਕੁਐਸਚਨ ਟੈਕਲ ਕਰ ਸਕਦੇ ਆ। ਬਾਕੀ ਜਿਹੜੇ 60% ਕੁਐਸਚਨ ਆ ਸਰ, ਉਹਦਾ ਕੋਈ ਪਤਾ ਨਹੀਂ ਕਿਸੇ ਨੂੰ ਵੀ ਨਹੀਂ ਕਿ ਕਿੱਥੋਂ ਆ ਜਾਣ, ਕਿਵੇਂ ਆ ਜਾਣ। ਤਾਂ ਕਰਕੇ ਸਰ ਈਵਨ ਟੌਪਰਸ ਵੀ ਸਰ ਉਹਨਾਂ ਤੋਂ ਵੀ ਆ। ਤਾਂ ਕਰਕੇ ਸਰ ਇੱਕ ਯਾਨੀ ਕਿ ਆਪਾਂ ਨੂੰ ਨੌਲੇਜ ਆਪਣਾ ਬੇਸ ਬਣਾਉਣਾ ਪੈਂਦਾ। ਇੱਕ ਤਾਂ ਆਪਣੀ ਸਿਲੇਬਸ ਦੀ ਨੌਲੇਜ ਆ, ਇੱਕ ਆਊਟ ਆਫ ਜੋ ਸਿਲੇਬਸ ਨੌਲੇਜ ਆ, ਉਹ ਸਾਨੂੰ ਕਿੱਥੋਂ ਵੀ ਮਿਲਦੀ ਆ। ਉਹ ਨੌਲੇਜ ਸਰ ਜ਼ਰੂਰੀ ਨਹੀਂ ਆਪਾਂ ਯਾਦ ਰੱਖਣੀ ਆ, ਐਗਜ਼ੈਕਟ ਯਾਦ ਕਰਨੀ ਆ, ਬਟ ਆਪਦੀ ਸਰ ਨੌਲੇਜ ਬੇਸ ਨੂੰ ਵਧਾਉਣਾ ਬਹੁਤ ਜ਼ਰੂਰੀ ਆ। ਉਹ ਕਿਤੋਂ ਵੀ ਵਧਾ ਸਕਦਾ ਬੰਦਾ। ਸਭ ਤੋਂ ਬੈਸਟ ਤਰੀਕਾ ਸਰ ਜੋ ਮੈਂ ਕਿਸੇ ਨੂੰ ਸੁਜੈਸਟ ਕਰੂੰਗਾ ਤਾਂ ਅਖਬਾਰ ਸਰ, ਕੋਈ ਇੱਕ ਨੈਸ਼ਨਲ ਲੈਵਲ ਦਾ ਜਾਂ ਸਟੇਟ ਲੈਵਲ ਦਾ ਅਖਬਾਰ ਰੋਜ਼ ਪੜ੍ਹੇ ਬੰਦਾ।
ਜ਼ਰੂਰ ਪੜ੍ਹਨਾ ਚਾਹੀਦਾ।
ਜ਼ਰੂਰ ਸਰ, ਬਹੁਤ ਜ਼ਰੂਰੀ ਹੈ।
ਤਾਂ ਕਿਤੇ ਮੋਬਾਈਲਾਂ ਦੇ ਚੱਕਰ 'ਚ ਜਿਵੇਂ ਅਖਬਾਰਾਂ ਤੋਂ ਬੱਚੇ ਦੂਰ ਹੋ ਗਏ?
ਸਰ ਅਖਬਾਰਾਂ ਤੋਂ ਜ਼ਰੂਰ ਜ਼ਰੂਰ ਹੋ ਗਏ ਸਰ। ਜੇ ਮੈਂ ਮੋਬਾਈਲ ਵੀ ਯੂਜ਼ ਕਰਦਾ ਸੀਗਾ, ਬਟ ਸਰ ਮੋਬਾਈਲ ਤੇ ਵੀ ਆਪਾਂ ਕੀ ਚੀਜ਼ਾਂ ਵੇਖਦੇ ਹਾਂ, ਬਹੁਤ ਜ਼ਰੂਰੀ ਹੈ ਸਰ। ਸਰ ਹੁਣ ਆਪਾਂ ਜੇ ਰੀਲਾਂ ਦੇਖੀ ਜਾਂਦੇ ਆ ਤਾਂ ਉਹ ਗੱਲ ਵੱਖਰੀ ਆ ਸਰ, ਨਹੀਂ ਤਾਂ ਸਰ YouTube ਤੇ ਬਹੁਤ ਵਧੀਆ ਚੈਨਲਸ ਹੈਗੇ ਆ ਜੋ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਦੀਆਂ ਨਿਊਜ਼ ਦਿੰਦੇ ਆ। ਹੋਰ ਬਹੁਤ ਵਧੀਆ ਲੋਕ ਹੈਗੇ ਆ ਜੋ ਚੀਜ਼ਾਂ ਦੱਸਦੇ ਆ, ਆਪਾਂ ਉਹਨਾਂ ਨੂੰ ਵੀ ਦੇਖ ਸਕਦੇ ਆ। ਜ਼ਰੂਰੀ ਨਹੀਂ ਸਰ ਕਿਉਂਕਿ ਕੋਈ ਬੰਦਾ ਰੀਡਿੰਗ ਕਰਕੇ ਨੌਲੇਜ ਗੇਨ ਕਰਦਾ, ਕੋਈ ਲਿਸਨਿੰਗ ਤੋਂ ਕਰਦਾ, ਤਾਂ ਸਰ ਆਪਾਂ YouTube ਤੋਂ ਵੀ ਕਰ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ। ਬਟ ਕੀ ਐਵੇਂ ਚੀਜ਼ ਆਪਾਂ ਨੂੰ ਫਾਇਦਾ ਦੇਣ ਵਾਲੀ ਹੋਵੇ, ਵੀ ਐਵੇਂ ਨਹੀਂ ਕਿ ਸਰ ਕੋਈ ਆਪਾਂ ਫਾਲਤੂ ਚੀਜ਼ ਤੇ ਟਾਈਮ ਵੇਸਟ ਕਰ ਰਹੇ ਹਾਂ, ਉਹ ਚੀਜ਼ ਅੱਗੇ ਯੂਜ਼ ਹੋ ਸਕੇ, ਕਿ ਉਸ ਤਰ੍ਹਾਂ ਦੀ ਸਰ ਆਪਾਂ ਚੀਜ਼ਾਂ ਦੇਖੀਏ।
ਜੀ, ਤਾਂ ਸਾਡੇ ਨੌਜਵਾਨਾਂ ਨੂੰ, ਬੱਚਿਆਂ ਨੂੰ ਕੀ ਇੱਕ ਕਹਿਣਾ ਚਾਹੋਗੇ ਕਿ ਅਜੋਕੇ ਸਮੇਂ ਦੇ ਵਿੱਚ ਪੜ੍ਹਾਈ ਨੂੰ ਲੈ ਕੇ ਔਰ ਵੱਡੀਆਂ ਜਿਹੜੀਆਂ ਪ੍ਰੀਖਿਆਵਾਂ, UPSC ਦਾ ਜਦੋਂ ਨਾਂ ਆ ਜਾਂਦਾ ਤਾਂ ਉਹਦੇ ਲਈ ਕੀ ਕਹਿਣਾ ਚਾਹੋਗੇ?
ਸਰ ਜੇ ਮੈਂ ਸਰ ਇੱਕ ਸਿੰਪਲ ਸਰ ਤੋਂ ਤਰੀਕਾ ਦੱਸਾਂ ਸਰ, ਜਿਵੇਂ ਸਰ ਆਪਣਾ ਆਈਲੈਟਸ ਦਾ ਐਗਜ਼ਾਮ ਪੰਜਾਬ 'ਚ ਬਹੁਤ ਫੇਮਸ ਆ, ਉਹ 'ਚ ਸਰ ਜਿਵੇਂ ਚਾਰ ਮੋਡਿਊਲ ਹੁੰਦੇ, ਲਿਸਨਿੰਗ, ਰਾਈਟਿੰਗ, ਰੀਡਿੰਗ ਤੇ ਸਪੀਕਿੰਗ। ਆਹੀ ਸਰ ਜੇ ਚਾਰ ਮੋਡਿਊਲ ਆਪਾਂ ਆਪਦੇ ਸਟਰੋਂਗ ਕਰ ਲਈਏ ਸਰ, ਕੋਈ ਵੀ ਐਗਜ਼ਾਮ ਕਰੈਕ ਹੋ ਸਕਦਾ। ਕਿਉਂਕਿ ਸਰ UPSC 'ਚ ਕੀ ਹੈ? ਰਾਈਟਿੰਗ, ਕਿ ਆਪਾਂ ਸਰ ਆਨਸਰ ਲਿਖਣੇ ਆ।
ਰੀਡਿੰਗ, ਆਪਾਂ ਕਿਤਾਬਾਂ ਪੜ੍ਹਨੀਆਂ। ਉਸ ਤੋਂ ਇਲਾਵਾ ਸਰ ਸਪੀਕਿੰਗ, ਇੰਟਰਵਿਊ, ਸਟੇਜ ਤੇ ਆਪਾਂ ਆਪਦੇ ਆਈਡੀਆਜ਼ ਆਰਟੀਕੂਲੇਟ ਕਰਨੇ ਆ, ਬੋਰਡ ਨੂੰ ਦੱਸਣੇ ਆ। ਤੇ ਸਰ ਲਿਸਨਿੰਗ, ਆਪਾਂ ਕਿਤੋਂ ਨੌਲੇਜ ਗੇਨ ਕਰਨੀ ਆ। ਇੱਕ ਇਹ 'ਚ ਸਰ ਹੋਰ ਡਾਇਮੈਂਸ਼ਨ ਐਡ ਹੋ ਜਾਂਦੀ, ਸੋਚਣਾ ਕਿ ਕਿਸੇ ਟੌਪਿਕ ਨੂੰ ਆਪਾਂ ਕਿੰਨੇ ਲੈਵਲ ਤੱਕ, ਕਿਹੜੀਆਂ ਡਾਇਮੈਂਸ਼ਨ ਤੱਕ ਸੋਚ ਸਕਦੇ ਆ। ਸਰ ਜੇ ਬੱਚਾ ਆਹ ਪੰਜ ਚੀਜ਼ਾਂ ਤੇ ਆਪਦੀ ਤੇ ਕੰਮ ਕਰ ਲੇ, ਕਿ ਆਪਦੀ ਕਮਿਊਨੀਕੇਸ਼ਨ ਸਕਿੱਲ ਸਟਰੋਂਗ ਕਰ ਲੇ ਇਨ ਇੰਗਲਿਸ਼ ਤੇ ਪੰਜਾਬੀ ਜੋ ਉਹਦੀ ਮਦਰ ਟੰਗ ਆ, ਵਧੀਆ ਲਿਖਣ ਲੱਗ ਜੇ, ਕਿ ਅੱਜ ਕੱਲ੍ਹ ਤਾਂ ਸਰ ਜਿਵੇਂ ਲੈਟਰ ਵੀ ਜੇ ਕਿਸੇ ਨੇ ਲਿਖਾਉਣੀ ਹੈ, ਚੈਟ ਜੀਪੀਟੀ ਤੋਂ ਲਿਖਾ ਲੈਂਦੇ ਆ। ਜੇ ਆਪਾਂ ਲਿਖਣ ਵਾਲਾ ਆਪਣੀ ਸਕਿੱਲ ਨਾ ਛੱਡੀਏ।
ਤਕਨੀਕ ਦੀ ਵਰਤੋਂ ਜ਼ਿਆਦਾ
ਯੈਸ ਸਰ, ਲਿਖਣ ਵਾਲੀ ਸਕਿੱਲ ਨਾ ਛੱਡੀਏ ਤੇ ਕਿਤਾਬਾਂ ਰੀਡ ਕਰੀਏ ਸਰ। ਰੀਡਿੰਗ ਸਕਿੱਲ ਹਰੇਕ ਨੂੰ ਐਵੇਂ ਕਿ ਸਰ ਮੈਂ ਲੈਕਚਰ ਦੇਖ ਕੇ ਕੁਝ ਸਮਝ ਲਾਂ, ਪੜ੍ਹ ਲਾਂ, ਲੇਕਿਨ ਸਰ ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ ਆ, ਸਿਲੇਬਸ ਵਾਲੀਆਂ ਵੀ, ਤੇ ਜੇ ਆਊਟ ਆਫ ਸਿਲੇਬਸ ਤੁਹਾਡਾ ਇੰਟਰਸਟ ਉਹ ਵੀ ਜ਼ਰੂਰ ਪੜ੍ਹੋ। ਤਾਂ ਆਹ ਜਿਹੜੀਆਂ ਚਾਰ ਪੰਜ ਸਕਿੱਲ ਆ, ਇਹਨਾਂ ਤੇ ਸਰ ਕੰਮ ਕਰ ਲਈਏ ਤਾਂ ਸਰ ਕੋਈ ਵੀ ਐਗਜ਼ਾਮ ਔਖਾ ਨਹੀਂ ਸਰ।
ਮਤਲਬ ਆਈਲੈਟਸ ਦੇ ਮੋਡਿਊਲ ਉਹੀ ਰੱਖਣੇ ਆ ਪਰ ਬਾਹਰ ਵਾਲੇ ਨਾਲੋਂ ਸਿਸਟਮ ਵੀ ਇਹ ਨਹੀਂ ਵੀ ਬਾਹਰ ਜਾਣਾ ਹੈ, ਇਹ ਰੱਖਣਾ ਹੈ ਵੀ ਪ੍ਰੀਖਿਆ ਪਾਸ ਕਰਨੀ ਹੈ ਵੱਡੇ ਤੋਂ ਵੱਡੇ ਅਫਸਰ ਵਾਲੀ।
ਉਹੀ ਸਰ ਜਾਂ ਬਸ। ਹਾਂਜੀ। ਹਾਂਜੀ ਸਰ।
ਤਾਂ ਵੀ ਬੰਦਾ ਕਰ ਸਕਦਾ।
ਮੋਡਿਊਲ ਉਹੀ ਹੈ ਸਰ, ਬਸ ਤਿਆਰੀ ਉਹੀ ਉਸ ਹਿਸਾਬ ਦੀ ਹੈ।
ਤਾਂ ਪੈਰਿਸ ਦੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੇ ਬਹੁਤ ਬਹੁਤ ਧੰਨਵਾਦ।
Thank you, sir. Thank you sir.
ਤਾਂ ਦੋਸਤੋ, ਇਹ ਸਨ ਪੈਰਿਸਦੀਪ ਸਿੰਘ ਔਲਖ, ਜਿਹੜੇ ਪਿੰਡਾਂ ਤੋਂ ਉੱਠ ਕੇ, ਜਿਵੇਂ ਆਪਾਂ ਕਹਿ ਦਿੰਦੇ ਆ ਕਿ ਪਿੰਡਾਂ ਦੇ ਵਿੱਚੋਂ ਉੱਠ ਕੇ ਬੁਲੰਦੀਆਂ ਨੂੰ ਛੂਹਿਆ ਜਾ ਸਕਦਾ, ਤਾਂ ਇਸ ਨੌਜਵਾਨ ਨੇ ਘਰ ਬਹਿ ਕੇ ਆਪਦੀ ਤਿਆਰੀ ਕੀਤੀ, ਸੈਲਫ ਸਟੱਡੀ ਕੀਤੀ, ਕਿਤੇ ਬਾਹਰ ਨਹੀਂ ਗਿਆ ਤੇ ਪਹਿਲੇ ਅਟੈਂਪਟ ਦੇ ਵਿੱਚ UPSC ਦੀ ਪ੍ਰੀਖਿਆ ਪਾਸ ਕੀਤੀ, ਉਹ ਵੀ ਚੰਗੇ ਰੈਂਕ ਨਾਲ, ਜਿਹੜੀ ਕਿ ਸਾਡੇ ਪੰਜਾਬ, ਸਾਡੇ ਪੇਂਡੂ ਖੇਤਰ ਵਿੱਚ ਤੇ ਸਾਡੇ ਇਲਾਕੇ ਲਈ ਮਾਣ ਵਾਲੀ ਗੱਲ ਹੈ। ਤਾਂ ਨੌਜਵਾਨ ਪੀੜ੍ਹੀ ਨੂੰ ਚਾਹੀਦਾ ਕਿ ਇਹੋ ਜਿਹੇ ਨੌਜਵਾਨਾਂ ਤੋਂ ਪ੍ਰੇਰਨਾ ਲੈਣ, ਰੀਲਾਂ ਵਾਲੇ ਜਿਹੜੇ ਨੌਜਵਾਨ ਹੈ, ਉਹਨਾਂ ਤੋਂ ਦੂਰ ਰਹਿ ਕੇ ਤੇ ਅਜਿਹੇ ਜਿਹੜੇ ਪ੍ਰੇਰਨਾ ਸਰੋਤ ਹੈ ਸਾਡੇ, ਇਹਨਾਂ ਨੌਜਵਾਨਾਂ ਤੋਂ ਪ੍ਰੇਰਨਾ ਲੈ ਕੇ ਤਾਂ ਅਸੀਂ ਮਿਹਨਤ ਕਰਕੇ ਕਿਸੇ ਵੀ ਮੁਕਾਮ ਨੂੰ ਹਾਸਲ ਕਰ ਸਕਦੇ ਹਾਂ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।